ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰੇ ਪੰਜਾਬ ਦੇ ਵਿੱਚ ਮਾਘੀ ਦਾ ਦਿਹਾੜਾ ਬੜੀ ਹੀ ਸ਼ਰਧਾ ਭਾਵਨਾ ਦੇ ਮਨਾਇਆ ਜਾ ਰਿਹਾ ਹੈ। ਉੱਥੇ ਅੰਮ੍ਰਿਤਸਰ ਦੇ ਹਲਕਾ ਅਟਾਰੀ ਤੋਂ ਇੱਕ ਨਗਰ ਕੀਰਤਨ ਸਜਾਇਆ ਗਿਆ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਲਕਾ ਅਟਾਰੀ ਦੇ ਪਿੰਡ ਬਾਸਰਕੇ ਭੈਣੀ ਤੋਂ ਨਗਰ ਕੀਰਤਨ ਸਜਾਇਆ ਗਿਆ, ਜੋ ਕਿ ਵੱਖ-ਵੱਖ ਪੜਾਅ ਤੋਂ ਹੁੰਦਾ ਹੋਇਆ ਵੱਖ-ਵੱਖ ਪਿੰਡਾਂ ਵਿੱਚ ਜਿਹੜਾ ਨਗਰ ਕੀਰਤਨ ਨਿਕਲ ਰਿਹਾ। ਦੇਖ ਸਕਦੇ ਕਿ ਲਗਾਤਾਰ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਨਤਮਸਤਕ ਹੋਣ ਲਈ ਨਗਰ ਕੀਰਤਨ ਦੇ ਵਿੱਚ ਜਿਹੜੀ ਸ਼ਮੂਲੀਅਤ ਕੀਤੀ ਹੈ। ਦੇਖ ਸਕਦੇ ਕਿ ਗੁਰੂ ਸਾਹਿਬ ਦੀ ਜਿਹੜੀ ਆ ਪਾਲਕੀ ਸਾਹਿਬ ਜਿਹੜੀ ਸਜਾਈ ਗਈ ਹੈ। ਸਕਦੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਨਗਰ ਕੀਰਤਨ ਦੇ ਵਿੱਚ ਜਿਹੜੀਆਂ ਪਹੁੰਚੀਆਂ ਨੇ ਤੇ ਲਗਾਤਾਰ ਹੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਲਕਾ ਅਟਾਰੀ ਦੇ ਪਿੰਡ ਭੈਣੀ ਬਾਸਰਕੇ ਭੈਣੀ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਕਿ ਨੰਗੇ ਪੈਰੀ ਜਿਹੜੀਆਂ ਸੰਗਤਾਂ ਨੇ ਗੁਰੂ ਸਾਹਿਬ ਦੇ ਜਿਹੜੇ ਨਗਰ ਕੀਰਤਨ ਕੱਢਿਆ ਗਿਆ, ਉਹਦੇ ਪਿੱਛੇ ਪਿੱਛੇ ਜਿਹੜੀਆਂ ਸੰਗਤਾਂ ਨੇ ਦਰਸ਼ਨ ਕਰਨ ਲਈ ਪਹੁੰਚ ਰਹੀਆਂ ਨੇ। ਅੰਮ੍ਰਿਤਸਰ ਹਲਕਾ ਅਟਾਰੀ ਦੇ ਪਿੰਡ ਬਾਸਰਕੇ ਭੈਣੀ ਦੀਆਂ, ਜਿੱਥੋਂ ਕਿ ਅੱਜ ਨਗਰ ਕੀਰਤਨ ਜਿਹੜਾ ਸਜਾਇਆ ਗਿਆ ਤੇ ਵੱਖ-ਵੱਖ ਪਿੰਡਾਂ ਤੋਂ ਸੰਗਤਾਂ ਜਿਹੜੀਆਂ ਨੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਈਆਂ ਨੇ। ਹਲਕਾ ਅਟਾਰੀ ਦੇ ਲਾਗੇ ਲਾਗੇ ਜਿੰਨੇ ਵੀ ਪਿੰਡ, ਉੱਥੋਂ ਜਿਹੜਾ ਨਗਰ ਕੀਰਤਨ ਜਿਹੜਾ ਕੱਢਿਆ ਜਾ ਰਿਹਾ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਨਤਮਸਤਕ ਹੋਣ ਲਈ ਅੱਜ ਜਿਹੜਾ ਨਗਰ ਕੀਰਤਨ ਵਿੱਚ ਪਹੁੰਚ ਰਹੀਆਂ ਨੇ। ਗੱਲਬਾਤ ਕਰਦੇ ਹਾਂ, ਜਿਹੜੀਆਂ ਸੰਗਤਾਂ ਆਈਆਂ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿੰਨੇ ਚਾਰ ਤੋਂ ਜਿਹੜਾ ਨਗਰ ਕੀਰਤਨ ਜਿਹੜਾ ਕੱਢਿਆ ਜਾ ਰਿਹਾ ਹੈ।
ਸ਼ਹੀਦਾਂ ਸਿੰਘਾਂ ਦਾ ਮਨ ਨੂੰ ਭਾਵੇ।
ਥੋੜਾ ਪਿੱਛੇ ਰਹੋ ਤੁਸੀਂ, ਪਿੱਛੇ ਪਿੱਛੇ।
ਬੋਲੇ ਸੋਨਿਹਾਲ।
ਮੇਰਾ ਨਾਮ ਮਹਾਂਵੀਰ ਸਿੰਘ, ਸਰਪੰਚ ਪਿੰਡ ਬਾਸਰਕੇ। ਜਿਹੜਾ ਨਗਰ ਕੀਰਤਨ ਗੁਰਦੁਆਰਾ ਕਲਗੀਧਰ ਸਾਹਿਬ ਤੋਂ ਨਿਕਲ ਕੇ ਤੇ ਭੈਣੀ ਦੇ ਪਿੰਡ ਬਾਸਰਕੇ ਦੀ ਸਾਧ ਸੰਗਤ ਵੱਲੋਂ ਇਕੱਠਾ ਹੀ ਉਪਰਾਲਾ ਕਰਕੇ ਕੱਢਿਆ ਜਾਂਦਾ, ਹਰ ਸਾਲ ਕੱਢਿਆ ਜਾਂਦਾ ਜੀ। ਹਰ ਸਾਲ ਬਾਅਦ ਭੈਣੀ ਤੇ ਬਾਸਰਕੇ ਦੇ ਗੁਰਦੁਆਰੇ ਛੇ ਵਾ, ਛੇਆਂ ਸਾਲਾਂ ਬਾਅਦ ਇੱਕ ਗੁਰਦੁਆਰੇ ਦੀ ਵਾਰੀ ਆਉਂਦੀ ਆ। ਸਾਰੇ ਬਾਸਰਕੇ ਤੇ ਭੈਣੀ ਦੀ ਸੰਗਤ ਵੱਲੋਂ ਇਕੱਠਾ ਹੀ ਨਗਰ ਕੀਰਤਨ ਕੱਢਿਆ ਜਾਂਦਾ ਹੈ। ਇਹ ਮਾਘੀ ਦੇ ਸਬੰਧ ਤੇ ਗੁਰੂ ਗੋਬਿੰਦ ਸਿੰਘ ਦੀ ਜਨਮ ਦਿ- ਅ, ਦਿਹਾੜੇ ਦੇ ਸਬੰਧ ਵਿੱਚ ਕੱਢਿਆ ਜਾਂਦਾ ਜੀ।
ਕਿਹੜੀ ਕਿਹੜੀ ਜਗ੍ਹਾ ਦਾ ਨਗਰ ਕੀਰਤਨ ਹੈ, ਕਿਸ ਤਰ੍ਹਾਂ ਸਵਾਗਤ ਕੀਤਾ ਜਾ ਰਿਹਾ ਸੰਗਤਾਂ ਵੱਲੋਂ?
ਨਗਰ ਕੀਰਤਨ ਦਾ ਸਵਾਗਤ ਬਹੁਤ ਸੰਗਤਾਂ ਵੱਲੋਂ ਉਤਸ਼ਾਹ ਨਾਲ ਕੀਤਾ ਜਾ ਰਿਹਾ ਹੈ। ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਸਰੋਪਿਆਂ ਨਾਲ ਸਨਮਾਨਿਤ ਕੀਤਾ ਜਾ ਰਿਹਾ, ਚੜ੍ਹਦੀ ਕਲਾ ਨਾਲ ਸਵਾਗਤ ਕਰਨ ਲਈ ਸੰਗਤ ਦੀ।
ਤੇ ਕਿਹੜੇ ਕਿਹੜੇ ਪਿੰਡਾਂ 'ਚ ਹੁੰਦਾ ਹੁੰਦਾ, ਕਿੱਥੇ ਸਮਾਪਤੀ ਹੋਈ ਇਹਨਾਂ ਦੀ?
ਇਹ ਜੀ ਆਪਣੇ ਪਹਿਲਾਂ ਬਾਸਰਕੇ ਤੋਂ ਸ਼ੁਰੂ ਹੋ ਕੇ, ਗੁਰਦੁਆਰਾ ਕਲਗੀਧਰ ਸਾਹਿਬ ਤੋਂ ਸ਼ੁਰੂ ਹੋ ਕੇ ਹੁਣ ਭੈਣੀ ਪਿੰਡ ਪਹੁੰਚਿਆ ਜੀ। ਭੈਣੀ ਤੋਂ ਗਮਾਨਪੁਰੇ, ਗਮਾਨਪੁਰੇ ਤੋਂ ਜਾਊਗਾ ਜੀ ਬਾਬਾ ਦੰਦੂ ਰਾਮ ਦੀ ਜਗ੍ਹਾ ਤੇ, ਫਿਰ ਅਟਾਰੀ ਸਾਹਿਬ, ਅ, ਟਾਹਲੀ ਸਾਹਿਬ ਗੁਰਦੁਆਰਾ ਬਾਈਪਾਸ ਤੇ, ਬਾਈਪਾਸ ਤੋਂ ਵਾਪਸੀ ਫਿਰ ਫਿਰ ਆਊਗਾ ਪਿੰਡ ਬਸ ਭੈਣੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਹੋ ਕੇ ਫਿਰ ਗੁਰਦੁਆਰਾ ਕਲਗੀਧਰ ਜਾ ਕੇ ਸਮਾਪਤੀ ਹੋਊਗੀ ਜੀ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਸੰਗਤਾਂ ਨੂੰ ਇਹੋ ਅਪੀਲ ਕਰਦੇ ਹਾਂ, ਗੁਰੂ ਘਰ ਦੇ ਨਾਲ ਵੱਧ ਤੋਂ ਵੱਧ ਜੁ- ਜੁੜੋ। ਪਰ ਜੋ ਜਦੋਂ ਦਾ ਸੋਸ਼ਲ ਮੀਡੀਆ ਅਪਡੇਟ ਹੋਇਆ ਵਾ, ਬ- ਸੰਗਤਾਂ ਦਾ ਗੁਰੂ ਘਰ ਪ੍ਰਤੀ ਉਤਸ਼ਾਹ ਜ਼ਿਆਦਾ ਹੀ ਵੱਧਦਾ ਜਾਂਦਾ ਦਿਨੋਂ ਦਿਨ, ਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੁਸੀਂ ਵੇਖਣ ਹੀ ਡਏ ਜੀ।
ਠੰਡ ਦੀ ਗੱਲ ਕਰੀਏ, ਠੰਡ ਕਿੰਨੀ ਕੁ ਪੈ ਰਹੀ ਹੈ? ਸੰਗਤਾਂ ਨੰਗੇ ਪੈਰੀ ਵੀ ਜਾ ਰਹੀਆਂ
ਨਾ ਨਾ ਨਾ, ਠੰਡ ਠੰਡ ਤੇ ਲੱਗਣ ਹੀ ਨਹੀਂ ਡਈ ਅੱਜ ਦੀ। ਇਹ ਤੇ ਪਾਤਸ਼ਾਹ ਆਪ ਹੀ ਆਪ ਹੀ ਸਹਾਈ ਹੋ ਕੇ ਨਾ ਸੰਗਤ ਕੋਲੋਂ ਨਾ ਅ, ਸੇਵਾ ਲੈਣ ਡਿਆ ਜੀ।
ਤੇ ਨਗਰ ਕੀਰਤਨ ਦੇ ਵਿੱਚ ਵਿੱਚ ਕਿਹੜੇ ਕਿਹੜੀਆਂ ਆਪਣੀਆਂ ਜਥੇਬੰਦੀਆਂ ਆਈਆਂ ਨੇ, ਜਿਹੜੇ ਅ, ਗੱਤਕਾ ਪਾਰਟੀਆਂ ਆਈਆਂ ਨੇ ਜੀ,
ਨਗਰ ਕੀਰਤਨ ਵਿੱਚ ਜ- ਗੱਤਕਾ ਪਾਰਟੀ ਆਈ ਜੀ ਤੇ ਹੋਰ ਹੋਰ ਸਵਾਰ ਵੀ ਆਏ ਜੀ।
ਹੋਰ ਘੋੜਸਵਾਰ ਆਏ ਨੇ?
ਬਸ ਨੌਜਵਾਨਾਂ ਨੂੰ ਕੀ ਅਪੀਲ ਅੱਜ ਦੇ ਮੌਕੇ? ਨੌਜਵਾਨਾਂ ਨੂੰ ਇਹੋ ਅਪੀਲ ਹੈ ਵੀ ਗੁਰੂ ਘਰ ਨਾਲ ਵੱਧ ਤੋਂ ਵੱਧ ਜੁੜੋ ਜੀ ਤੇ ਨਸ਼ੇ ਦਾ ਤਿਆਗ ਕਰੋ ਤੇ ਗੁਰੂ ਘਰ ਪ੍ਰਤੀ ਸ਼ਰਧਾ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਲਾਨਾ ਨਗਰ ਕੀਰਤਨ ਦਸਵੇਂ ਪਾਤਸ਼ਾਹ ਜੀ ਦੇ ਮਹਾਰਾਜ ਸਤਿਗੁਰ ਦੀ ਕਿਰਪਾ ਦਾ ਓਟ ਆਸਰਾ ਲੈ ਕੇ ਪਿੰਡ ਬਾਸਰਕੇ ਤੋਂ ਇਹ ਸਾਲਾਨਾ ਨਗਰ ਕੀਰਤਨ ਆਰੰਭ ਹੋ ਕੇ ਬਾਸਰਕਾ ਭੈਣੀ ਗਮਾਨਪੁਰੇ ਤੋਂ ਹੁੰਦਾ ਹੋਇਆ ਇਹ ਨਗਰ ਕੀਰਤਨ ਸੰਗਤਾਂ ਡੇਰਾ ਬਾਬਾ ਦੰਦੂ ਰਾਮ ਜੀ ਵਿਖੇ ਪਹੁੰਚੀਆਂ, ਜਿੱਥੇ ਡੇਰੇ ਦੀ ਪ੍ਰਬੰਧਕ ਕਮੇਟੀ ਵੱਲੋਂ ਮਹਾਰਾਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੁਮਾਲਾ ਭੇਟ ਕਰਕੇ ਤੇ ਪਿਆਰੇ ਸਿੰਘਾਂ ਦਾ ਮਾਣ ਸਨਮਾਨ ਕਰਕੇ ਸਤਿਗੁਰ ਦੀ ਕਿਰਪਾ ਦੇ ਨਾਲ ਉਹਨਾਂ ਦਾ ਓਟ ਆਸਰਾ ਲੈ ਕੇ ਲੰਗਰ ਪ੍ਰਸ਼ਾਦੇ ਚੱਲਣ ਡਏ, ਲੰਗਰ ਭੰਡਾਰੇ ਚੱਲਣ ਡਏ ਨੇ। ਤੇ ਇਹ ਜਿਹੜਾ ਨਗਰ ਕੀਰਤਨ ਆ, ਇਹ ਸਾਰੇ ਸੰਸਾਰ ਦੇ ਭਲੇ ਵਾਸਤੇ, ਖੁਸ਼ੀ ਵਾਸਤੇ, ਤੰਦਰੁਸਤੀਆਂ ਵਾਸਤੇ ਆਰੰਭ ਹੁੰਦਾ ਹਰ ਸਾਲ ਹੀ, ਤੇ ਸਤਿਗੁਰ ਇਸੇ ਤਰ੍ਹਾਂ ਕਿਰਪਾ ਰੱਖੇ, ਸਾਡੇ ਨਗਰਾਂ 'ਚ ਸਲੂਕ ਥਪਾਕ ਬਖਸ਼ੇ ਤੇ ਚੜ੍ਹਦੀ ਕਲਾ ਦੇ ਵਿੱਚ ਨਗਰ ਇਸੇ ਤਰ੍ਹਾਂ ਹੀ ਨਗਰ ਕੀਰਤਨ ਮਨਾਉਂਦੇ ਰਹੀਏ ਤੇ ਚੜ੍ਹਦੀ ਕਲਾ ਕਰੇ ਮਹਾਰਾਜ ਸਤਿਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਹੀ ਲੈਂਦੇ ਰਹੀਏ ਜੀ।
ਸੰਗਤਾਂ ਵਾਸਤੇ ਕੀ ਪ੍ਰਬੰਧ ਕੀਤੇ ਗਏ ਆ ਜੀ?
ਸੰਗਤਾਂ ਵਾਸਤੇ ਲੰਗਰ ਪਾਣੀ ਦੇ ਪ੍ਰਬੰਧ ਕੀਤੇ ਗਏ ਆ, ਮੈਡੀਕਲ ਕੈਂਪ ਚੱਲਣ ਡਏ ਆ ਜੀ, ਤੇ ਉਹਨਾਂ ਦੀ ਕਿਰਪਾ ਦੇ ਨਾਲ ਉਹਨਾਂ ਦੇ ਨਾਂ ਦੀ ਜੈ ਹੋ ਰਹੀ ਹੈ।
ਨੌਜਵਾਨਾਂ ਨੂੰ ਕੀ ਅਪੀਲ ਹੈ?
ਨਗਰ ਕੀਰਤਨ ਕਿੱਥੋਂ ਚੱਲ ਕੇ
ਹਾਂਜੀ,
ਨੌਜਵਾਨਾਂ ਨੂੰ ਨੌਜਵਾਨਾਂ ਨੂੰ
ਆਉਂਦਾ ਜੀ?
ਨੌਜਵਾਨਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰ ਸਕਦੇ ਹਾਂ ਕਿ ਆਪਾਂ ਨਸ਼ਿਆਂ ਤੋਂ ਦੂਰ ਰਹਿ ਕੇ, ਮਾੜੇ ਕਰਮਾਂ ਤੋਂ ਬਚ ਕੇ ਤੇ ਚੰਗੇ ਕਰਮ ਕਰੀਏ ਤੇ ਇਹੋ ਜਿਹੇ ਸਤਿਗੁਰ ਦੇ ਕਾਰਜਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ ਤੇ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਤੇ ਇਹਨਾਂ ਕਾਰਜਾਂ ਦੇ ਵਿੱਚ ਰੁਚੀ ਵਿਖਾਈਏ ਤੇ ਸਤਿਗੁਰ ਦੇ ਘਰੋਂ ਤੰਦਰੁਸਤੀਆਂ ਤੇ ਖੁਸ਼ੀਆਂ ਦੀਆਂ ਦਾਤਾਂ ਮੰਗੀਏ ਜੀ।
ਨਗਰ ਕੀਰਤਨ ਕਿੱਥੋਂ ਚੱਲ ਕੇ ਕਿੱਥੇ?
ਨਗਰ ਕੀਰਤਨ ਐਤਕੀ ਆਰੰਭ ਹੋਇਆ ਪਿੰਡ ਬਾਸਰਕੇ ਤੋਂ ਆਰੰਭ ਹੋਇਆ, ਕਲਗੀਧਰ ਗੁਰਦੁਆਰਾ ਸਾਹਿਬ ਤੋਂ। ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਸੰਗਤਾਂ ਦਾ ਸਹਿਯੋਗ ਆ। ਉਹਨਾਂ ਨੇ ਆਰੰਭ ਕਰਕੇ ਉੱਥੋਂ ਪਿੰਡ ਭੈਣੀ ਦੇ ਵਿੱਚ ਪਹੁੰਚਾ, ਗਮਾਨਪੁਰੇ ਨਗਰ ਦੇ ਵਿੱਚੋਂ ਹੁੰਦੇ ਹੋਏ ਹੁਣ ਡੇਰਾ ਬਾਬਾ ਦੰਦੂ ਰਾਮ ਜੀ ਵਿਖੇ ਨਗਰ ਕੀਰਤਨ ਪਹੁੰਚਾ ਤੇ ਸੰਗਤਾਂ ਦੀ ਪੂਰੀ ਜੈ ਜੈਕਾਰ ਹੋ ਰਹੀ ਆ, ਸਤਿਗੁਰ ਪਾਤਸ਼ਾਹ ਦੀ ਜੈ ਜੈਕਾਰ ਹੋ ਰਹੀ ਹੈ, ਚੜ੍ਹਦੀ ਕਲਾ ਜੀ।
ਮੇਰਾ ਨਾਮ ਜੀ ਗੋਲਡੀ ਠੇਕੇਦਾਰ। ਇਹ ਨਗਰ ਕੀਰਤਨ ਪਿੰਡ ਬਾਸਰਕੇ ਤੋਂ ਗੁਰਦੁਆਰਾ ਕਲਗੀਧਰ ਸਾਹਿਬ ਤੋਂ ਰਵਾਨਾ ਹੋਇਆ ਵਾ। ਹੁਣ ਚੱਲਦਾ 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 ਪੜਾਅ ਕਰਦਾ ਇਸ ਟਾਈਮ ਭੈਣੀ ਚੌਂਕ ਦੇ ਵਿੱਚ ਪੜਾਅ ਹੋ ਰਿਹਾ ਵਾ ਤੇ ਸੰਗਤਾਂ ਦਾ ਬਹੁਤ ਉਤਸ਼ਾਹ ਵਾ। ਬਾਬੇ ਦੀ ਬਾਬਾ ਕ- ਫੁੱਲ ਕਿਰਪਾ ਵਾ।
ਮਾਘੀ ਦੇ ਸੰਬੰਧ ਵਿੱਚ ਕੱਢਿਆ ਜਾਂਦਾ ਨਗਰ ਕੀਰਤਨ,
ਇਹ ਹਰ ਸਾਲ ਮਾਘੀ ਦੇ ਸੰਬੰਧ ਚ ਹੁੰਦਾ ਵਾ।
ਤੇ ਕਿੰਨੀਆਂ ਕੁ ਸੰਗਤਾਂ ਆਈਆਂ ਜੀ, ਕਿੱਥੋਂ ਕਿੱਥੋਂ ਆਈਆਂ?
ਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਆ ਜੀ, ਪਾਤਸ਼ਾਹ ਦੀ ਕਿਰਪਾ ਪੂਰੀ।
ਹਰ ਸਾਲ ਕੱਢਦੇ ਆ ਜੀ?
ਹਰ ਸਾਲ ਜੀ, ਹਰ ਸਾਲ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਸ਼ੁਭ ਦਿਹਾੜੇ ਤੇ ਜੀ?
ਇਸ ਦਿਹਾੜੇ ਤੇ ਕਹਿਣ ਡਏ ਜੀ, ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਆ। ਹਰ ਸਾਲ ਵੱਖੋ ਵੱਖਰੀ ਗੁਰਦੁਆਰਾ ਸਾਹਿਬ ਤੋਂ ਕੀਰ- ਨਗਰ ਕੀਰਤਨ ਪ੍ਰਾਰੰਭ ਹੁੰਦਾ ਹੈ। ਅੱਜ ਗੁਰਦੁਆਰਾ ਕਲਗੀਧਰ ਸਾਹਿਬ ਜੀ ਤੋਂ ਛੇ ਸਾਲ ਦੇ ਬਾਅਦ ਵਾਰੀ ਦੇ ਮੁਤਾਬਕ ਪ੍ਰਾਰੰਭ ਹੋਇਆ ਨਗਰ ਕੀਰਤਨ। ਸੰਗਤਾਂ ਵੱਡੀ ਤਾਦਾਦ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਹਨ। ਸੰਗਤਾਂ ਲੰਗਰਾਂ ਦੇ ਨਾਲ, ਪ੍ਰਸ਼ਾਦਿਆਂ ਦੇ ਨਾਲ ਸੇਵਾਵਾਂ ਜਿਹੜੀਆਂ ਨਿਭਾ ਰਹੀਆਂ ਹਨ। ਨੌਜਵਾਨ ਵੀਰ ਵੀ ਜਿਹੜੇ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਨ ਜੀ।
ਤੇ ਕਿੱਥੋਂ ਕਿੱਥੋਂ ਸੰਗਤਾਂ ਆਈਆਂ ਜੀ ਅੱਜ, ਕਿਹੜੇ ਕਿਹੜੇ ਪਿੰਡਾਂ ਤੋਂ ਆਈਆਂ ਜੀ?
ਲਾਗੇ ਲਾਗੇ ਜਿੰਨੇ ਵੀ ਪਿੰਡ ਹੈਗੇ ਜੀ, ਸਾਰੇ ਹੀ ਨਗਰ ਕੀਰਤਨ ਦੇ ਵਿੱਚ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਨ ਜੀ।